ਤੋਂ ਬਾਅਦ ਚੱਲਦੇ ਵੁੱਡਲੈਂਡ ਸੀਰੀਜ਼ ਦੇ ਕੰਨੀ ਭਾਜੀ। ਇਹਦੇ 'ਚ ਹੁਣ ਕਸਟਮਰ ਨੂੰ ਇਹ 'ਚ ਵੀਡੀਓ ਦੇ ਵਿੱਚ ਮੈਂ ਇੱਕ ਚੀਜ਼ ਕਲੀਅਰ ਕਰਨਾ ਚਾਹੂੰਗਾ, ਇਹ ਲੇਸਿਸ ਬੰਨਣੇ ਨਹੀਂ ਹੈਗੇ, ਸ਼ੋਅ ਹੈ, ਇਲਾਸਟਿਕ ਹੈ।
ਓਕੇ ਵੀਰੇ।
ਔਰ ਜੁੱਤੇ ਦੇ ਅੰਦਰ ਸਪੋਰਟ ਸ਼ੂਜ਼ ਜਿੰਨਾ ਕੰਫਰਟ ਦਿੱਤਾ ਹੋਇਆ। ਆ ਦੇਖੋ, ਮੈਮਰੀ ਫੋਮ ਪਤਾ ਵਾ, ਪ੍ਰੋਪਰ ਵਾਸ਼ੇਬਲ ਹੈ, ਧੋ ਸਕਦੇ ਹੋ।
ਨਾ ਫੀਤੇ ਬੰਨਣ ਦੀ ਲੋੜ ਹੈ।
ਨਾ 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 ਨਾ, ਬਸ ਇੱਕ ਵਾਰ ਪਾ ਲਿਆ, ਉਸ ਤੋਂ ਬਾਅਦ ਰੈਡੀ ਸੈਟ ਗੋ।
ਓਕੇ ਵੀਰੇ।
ਸਿਰਫ 800 ਰੁਪਏ।
ਇਹਦੇ ਵਿੱਚ ਕਲਰ ਆ ਇਹ?
ਦੋ ਕਲਰ ਭਾਜੀ, ਦੋਨੋਂ ਫੇਮਸ ਕਲਰ ਨੇ। ਸੈਮੀ ਕੈਜੂਅਲ ਆਈਟਮ ਕਰਨੀ ਭਾਜੀ, ਕਈਆਂ ਨੇ ਹੁਣ ਫਾਰਮਲ ਪੈਂਟਾਂ ਵੀ ਪਾਣੀ ਹੁੰਦੀ ਹੈ, ਜੀਨਾਂ ਵੀ ਪਾਣੀ ਹੈ, ਬੂਟ ਕੱਟ ਨਾਲ ਵੀ ਪੈਂਦਾ, ਇਹ ਹਰੇਕ ਨਾਲ ਪਊਗਾ ਭਾਜੀ।
ਓਕੇ ਵੀਰੇ।
ਇਹ ਵੀ ਵਾਸ਼ੇਬਲ ਆ, ਧੋ ਲਓ, ਮਸ਼ੀਨ 'ਚ ਸੁੱਟ ਦਿਓ, ਕੋਈ ਫਰਕ ਨਹੀਂ। 850 ਰੁਪਏ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼।
ਬਹੁਤ ਸਹੀ ਰੇਟ ਆ ਬਾਈ।
ਕਨਵਰਸ, ਓਲਡ ਸਕੂਲ ਕਨਵਰਸ ਦਾ ਲੌਂਗ ਦਾ ਮਾਰਕੀਟ ਦੇ ਵਿੱਚ ਰੇਟ ਹੈਗਾ 550 ਰੁਪਏ।
ਓਕੇ ਵੀਰੇ।
ਇਹਦੇ ਰੇਟ ਦੇ ਵਿੱਚ ਅਸੀਂ ਬਿਲਕੁਲ ਘੱਟ ਤੋਂ ਘੱਟ ਕਰਤਾ 500 ਰੁਪਏ।
ਓਕੇ ਵੀਰੇ।
ਸਾਰੇ ਸਾਈਜ਼ 6 ਤੋਂ ਲੈ ਕੇ 10 ਨੰਬਰ ਤੱਕ, ਦੋ ਰੰਗ ਵਾਈਟ, ਬਲੂ ਤੇ ਇੱਕ ਤੀਆ ਵੀਰੇ ਮਹਿਰੂਨ।
ਠੀਕ ਆ ਵੀਰੇ।
ਤਿੰਨੋਂ ਕਲਰ ਆਪਣੇ ਕੋਲ ਅਵੇਲੇਬਲ ਆ ਸਟਾਕ ਦੇ ਵਿੱਚ।
ਤਿੰਨੇ ਪੀਸ ਵਧੀਆ ਨੇ, ਹਾਂਜੀ।
500 ਰੁਪਏ ਨੈਟ ਰੇਟ।
ਓਕੇ ਵੀਰੇ, ਓਕੇ।
ਹੁਣ ਦੋਨਾਂ ਦੀ ਕੁਆਲਿਟੀ ਦਾ ਫਰਕ, ਹੁਣ ਗਾਹਕ ਨੂੰ ਫਰਕ ਦੱਸਣਾ ਬਹੁਤ ਜ਼ਰੂਰੀ ਹੈ। ਇਹ ਆ ਗਿਆ ਭਾਜੀ ਪਲਾਸਟਿਕ ਸੋਲ, 400 ਰੁਪਏ ਵਾਲਾ ਕੈਨਵਸ ਪਲਾਸਟਿਕ ਸੋਲ ਚ ਆਉਂਦਾ। ਜਿਹੜਾ ਓਰੀਜਨਲ ਕੈਨਵਸ ਆ ਗਿਆ ਇਹਦੇ ਨਾਲ ਦਾ, ਉਹ ਰਬੜ ਸੋਲ ਚ ਆਉਂਦਾ। ਇਹਦਾ ਫਾਇਦਾ ਕੀ ਹੈ?
ਓਕੇ ਵੀਰੇ।
ਜਿਨ੍ਹਾਂ ਨੇ ਜਿਮ ਪਾਣਾ, ਰੈਗੂਲਰ ਪਾਣਾ, ਸਟੂਡੈਂਟਸ ਨੇ, ਹਰੇਕ ਨਾਲ ਇਹ ਕੈਰੀ ਕਰ ਸਕਦੇ ਆਪਾਂ।
ਸਲਿੱਪ ਨਹੀਂ ਕਰੂਗਾ ਨਾ ਬਾਈ।
ਹਾਂ, ਔਰ ਫਲੈਕਸ ਦੇਖੋ ਭਾਜੀ।
ਓਕੇ, ਠੀਕ ਆ ਵੀਰੇ।
ਇੱਕ ਲਾਸਟ ਔਰ ਫਾਈਨਲ ਆਈਟਮ ਪ੍ਰਿੰਟਡ ਸਨੀਕਰ। ਇਹ ਆਪਾਂ ਪਿਛਲੀਆਂ ਤਿੰਨ ਵੀਡੀਓ 'ਚ ਵੀ ਦਿਖਾਇਆ ਹੈ।
ਓਕੇ।
ਇਹਦੀ ਰਿਸਪੌਂਸ ਤੁਸੀਂ ਭਰਾਵਾਂ ਨੇ ਦੱਬ ਕੇ ਰਿਸਪੌਂਸ ਦਿੱਤਾ, ਇਸ ਕਰਕੇ ਦੁਬਾਰਾ ਰੀਸਟਾਕ ਕਰ ਲਿਆ ਸੀ। ਕਲਰ ਚੈੱਕ ਕਰ ਲਓ, ਦੋਨੋਂ ਪ੍ਰੀਮੀਅਮ ਕਲਰ ਆਏ ਨੇ। ਔਰ ਜੁੱਤੇ ਵਾਸ਼ੇਬਲ, ਜਿੰਨਾ ਮਰਜ਼ੀ ਬ੍ਰਸ਼ ਮਾਰੋ, ਨਾ ਇਹਦੇ ਧਾਗੇ ਬਾਹਰ ਆਣਗੇ ਨਾ ਕੁਝ, ਕਿਉਂਕਿ ਮੇਨ ਤਾਂ ਆਹੀ ਹੁੰਦਾ, ਕਸਟਮਰ ਸਾਨੂੰ ਪੁੱਛਦਾ ਕਿ ਇਹਦੇ ਧਾਗੇ ਤਾਂ ਨਹੀਂ ਬਾਹਰ ਆਣਗੇ, ਕੋਈ ਧਾਗਾ ਵਗੈਰਾ ਕੁਝ ਨਹੀਂ ਬਾਹਰ ਆਊਗਾ।
ਗਾਰੰਟੀ ਆ ਬਾਈ। ਜੇ ਪੀਸ ਨੂੰ ਕੁਝ ਹੋ ਜਾਂਦਾ ਫੇਰ?
ਬੈਠਾ ਤੁਹਾਡਾ ਭਰਾ ਯਾਰ।
ਵਾਪਸ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਚੌੜੇ ਬਾਜ਼ਾਰ, ਖੁਸ਼ੀ ਰਾਮ ਹਲਵਾਈ ਦੇ ਨੀਅਰ, ਮੁਗਲ ਆਜ਼ਮ ਵਾਲਿਆਂ ਦੇ। ਪਹਿਲਾਂ ਮੈਂ ਵੀਡੀਓ ਪਾਉਂਦੇ ਹੁੰਦੇ ਆ, ਬਾਈ ਨੇ ਨਵਾਂ ਸਮਾਨ ਤਿਆਰ ਕਰਾਇਆ ਤੇ ਰੇਟ ਤੇ ਤੁਹਾਨੂੰ ਐਂਡ ਐਂਡ ਪੀਸ ਦਿਖਾਉਂਦੇ ਆ ਤੇ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਵੀਡੀਓ ਨਾਲ ਬਣੇ ਰਹੋ, ਤੁਹਾਡੇ ਕੰਮ ਦੀ ਵੀਡੀਓ ਆ।
ਭਾਜੀ ਡਬਲ ਲੇਸਿਸ ਵਾਲਾ ਡੋਰੇਮੋਨ, ਇਹਦਾ ਨਾਮ ਹੀ ਡੋਰੇਮੋਨ ਹੈ।
ਓਕੇ ਓਕੇ ਵੀਰੇ।
ਦੋਨੋਂ ਕੰਟਰਾਸਟ ਬਹੁਤ ਵਧੀਆ ਨੇ, ਨਵੇਂ ਕੰਟਰਾਸਟ ਆਏ ਹੈ। ਜਿੱਦਾਂ ਹੁਣ ਕਈ ਡਬਲ ਕਲਰ ਪਸੰਦ ਕਰਦੇ ਆ ਪਾਣਾ ਕਸਟਮਰ ਮੇਰੇ, ਉਹਨਾਂ ਲਈ 800 ਰੁਪਏ ਰੇਟ 'ਚ।
ਓਕੇ ਵੀਰੇ।
ਆ ਲਓ ਜੀ, ਇੱਕ ਸਿੰਗਲ ਕਲਰ ਦੇ ਵਿੱਚ 800 ਰੁਪਏ ਰੇਂਜ ਦੇ ਵਿੱਚ।
ਦੇਖ ਲਓ ਬਾਈ, ਰੇਟ ਵੀ ਉਹਦਾ, ਪੀਸ we and ਨੇ।
ਆ ਲਓ ਜੀ, ਮੋਟੇ ਲੇਸਿਸ ਵਾਲਾ ਓਗੀ ਦਾ ਜ਼ਮਾਨਾ ਚਲਾ ਗਿਆ, ਓਗੀ ਆਪਾਂ ਹੁਣ ਕਰਤਾ 500 ਰੁਪਏ ਦਾ। ਓਗੀ ਦੇ ਵੀ ਦਰਸ਼ਨ ਕਰਾਵਾਂਗੇ ਤਾਂ ਹੀ ਚੀਜ਼ ਪਤਾ ਲੱਗੂਗੀ ਫਰਕ ਕੀ ਹੈ। ਆ ਲਓ ਜੀ, ਇਹ ਆ ਗਿਆ ਸਭ ਤੋਂ ਜ਼ਿਆਦਾ ਵਿਕਣ ਵਾਲਾ ਮੋਟੇ ਲੇਸਿਸ ਵਾਲਾ ਸ਼ੂਜ਼ ਓਗੀ।
ਓਕੇ। ਹਾਂ, ਪਹਿਲਾਂ ਆਪਾਂ ਦਿਖਾਇਆ।
ਇਹਦਾ ਜ਼ਮਾਨਾ ਗਿਆ, ਨਵਾਂ ਆਰਟੀਕਲ ਆ ਗਿਆ।
ਠੀਕ ਆ ਵੀਰੇ।
ਪ੍ਰੋਪਰ ਕੁਆਲਿਟੀ ਚੈੱਕ ਕਰੋ ਔਰ ਓਨਾ ਹੀ ਭਾਜੀ ਪਫ ਮੇਨ ਚੀਜ਼ ਸਾਰੇ ਬੂਟ ਦੇ ਵਿੱਚ। ਅਸੀਂ ਜੇਕਰ ਮੋਟਾ ਸ਼ੂਜ਼ ਆਪਾਂ ਪਾਉਂਦੇ ਹਾਂ ਲੇਸਿਸ ਵਾਲਾ, ਇੱਕ ਚੀਜ਼ ਦੇਖੀ ਇਹਦੀ ਪਫ ਔਰ ਸ਼ੂ ਦਾ ਪਫ ਚੈੱਕ ਕਰੋ ਕਿੱਡਾ ਹੈਵੀ ਹੈ।
ਹਾਂ, ਇਹ ਤਾਂ ਹੈ।
ਔਰ ਰੇਟ ਓਨਾ ਹੀ ਵਧੀਆ, 850 ਰੁਪਏ ਸਿਰਫ।
ਸਿਰਫ।
ਸਾਰੇ ਸਾਈਜ਼ 6 ਤੋਂ ਲੈ ਕੇ 10 ਨੰਬਰ ਤੱਕ।
ਓਕੇ ਵੀਰੇ।
ਇਹ ਤੋਂ ਬਾਅਦ ਚੱਲਦੇ ਵੁੱਡਲੈਂਡ ਸੀਰੀਜ਼ ਦੇ ਕੰਨੀ ਭਾਜੀ। ਇਹਦੇ 'ਚ ਹੁਣ ਕਸਟਮਰ ਨੂੰ ਇਹ 'ਚ ਵੀਡੀਓ ਦੇ ਵਿੱਚ ਮੈਂ ਇੱਕ ਚੀਜ਼ ਕਲੀਅਰ ਕਰਨਾ ਚਾਹੂੰਗਾ, ਇਹ ਲੇਸਿਸ ਬੰਨਣੇ ਨਹੀਂ ਹੈਗੇ, ਸ਼ੋਅ ਹੈ, ਇਲਾਸਟਿਕ ਹੈ।
ਓਕੇ ਵੀਰੇ।
ਔਰ ਜੁੱਤੇ ਦੇ ਅੰਦਰ ਸਪੋਰਟ ਸ਼ੂਜ਼ ਜਿੰਨਾ ਕੰਫਰਟ ਦਿੱਤਾ ਹੋਇਆ। ਆ ਦੇਖੋ, ਮੈਮਰੀ ਫੋਮ ਪਤਾ ਵਾ, ਪ੍ਰੋਪਰ ਵਾਸ਼ੇਬਲ ਹੈ, ਧੋ ਸਕਦੇ ਹੋ।
ਨਾ ਫੀਤੇ ਬੰਨਣ ਦੀ ਲੋੜ ਹੈ।
ਨਾ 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 ਨਾ, ਬਸ ਇੱਕ ਵਾਰ ਪਾ ਲਿਆ, ਉਸ ਤੋਂ ਬਾਅਦ ਰੈਡੀ ਸੈਟ ਗੋ।
ਓਕੇ ਵੀਰੇ।
ਸਿਰਫ 800 ਰੁਪਏ।
ਇਹਦੇ ਵਿੱਚ ਕਲਰ ਆ ਇਹ?
ਦੋ ਕਲਰ ਭਾਜੀ, ਦੋਨੋਂ ਫੇਮਸ ਕਲਰ ਨੇ, ਹਿੱਟ ਕਲਰ ਨੇ ਇਹਦੇ ਕਲਰ।
ਓਕੇ, ਠੀਕ ਆ ਵੀਰੇ।
ਇਹਦੇ ਬਾਅਦ ਆਪਾਂ ਚੱਲਦੇ ਹਾਂ ਸੈਮੀ ਕੈਜੂਅਲ ਆਈਟਮ ਕੰਨੀ ਭਾਜੀ। ਕਈਆਂ ਨੇ ਹੁਣ ਫਾਰਮਲ ਪੈਂਟਾਂ ਵੀ ਪਾਣੀ ਹੁੰਦੀ ਹੈ, ਜੀਨਾਂ ਵੀ ਪਾਣੀ ਹੈ, ਬੂਟ ਕੱਟ ਨਾਲ ਵੀ ਪੈਂਦਾ, ਇਹ ਹਰੇਕ ਨਾਲ ਪਊਗਾ ਭਾਜੀ।
ਓਕੇ ਵੀਰੇ।
ਇਹ ਵੀ ਵਾਸ਼ੇਬਲ ਆ, ਧੋ ਲਓ, ਮਸ਼ੀਨ 'ਚ ਸੁੱਟ ਦਿਓ, ਕੋਈ ਫਰਕ ਨਹੀਂ। 850 ਰੁਪਏ, 6 ਤੋਂ ਲੈ ਕੇ 10 ਨੰਬਰ ਤੱਕ ਸਾਈਜ਼।
ਬਹੁਤ ਸਹੀ ਰੇਟ ਆ ਬਾਈ। ਪੀਸ ਦੇ ਹਿਸਾਬ ਨਾਲ।
ਇੱਕ ਤੁਹਾਨੂੰ ਹੋਰ ਤੋਹਫਾ ਦੇਵਾਂਗੇ, ਲਾਸਟ ਔਰ final Converse. Old school Converse ਦਾ ਲੌਂਗ ਦਾ ਮਾਰਕੀਟ ਦੇ ਵਿੱਚ ਰੇਟ ਹੈਗਾ 550 ਰੁਪਏ।
ਓਕੇ ਵੀਰੇ।
ਇਹਦੇ ਰੇਟ ਦੇ ਵਿੱਚ ਅਸੀਂ ਬਿਲਕੁਲ ਘੱਟ ਤੋਂ ਘੱਟ ਕਰਤਾ 500 ਰੁਪਏ।
ਓਕੇ ਵੀਰੇ।
ਸਾਰੇ ਸਾਈਜ਼ 6 ਤੋਂ ਲੈ ਕੇ 10 ਨੰਬਰ ਤੱਕ, ਦੋ ਰੰਗ ਵਾਈਟ, ਬਲੂ ਤੇ ਇੱਕ ਤੀਆ ਵੀਰੇ ਮਹਿਰੂਨ।
ਠੀਕ ਆ ਵੀਰੇ।
ਤਿੰਨੋਂ ਕਲਰ ਆਪਣੇ ਕੋਲ ਅਵੇਲੇਬਲ ਆ ਸਟਾਕ ਦੇ ਵਿੱਚ।
ਤਿੰਨੇ ਪੀਸ ਵਧੀਆ ਨੇ। ਹਾਂਜੀ।
500 ਰੁਪਏ ਨੈਟ ਰੇਟ। ਜਿਹਨੇ ਹੁਣ ਇਹਦੇ ਨਾਲ ਦਾ ਕੈਨਵਸ ਲੈਣਾ ਮੋਟੇ ਸੋਲ ਵਾਲਾ, ਇਹ 400 ਰੁਪਏ ਦਾ।
ਹਾਂਜੀ। ਓਕੇ ਵੀਰੇ, ਓਕੇ।
ਹੁਣ ਦੋਨਾਂ ਦੀ ਕੁਆਲਿਟੀ ਦਾ ਫਰਕ, ਹੁਣ ਗਾਹਕ ਨੂੰ ਫਰਕ ਦੱਸਣਾ ਬਹੁਤ ਜ਼ਰੂਰੀ ਹੈ। ਇਹ ਆ ਗਿਆ ਭਾਜੀ ਪਲਾਸਟਿਕ ਸੋਲ, 400 ਰੁਪਏ ਵਾਲਾ ਕੈਨਵਸ ਪਲਾਸਟਿਕ ਸੋਲ ਚ ਆਉਂਦਾ। ਜਿਹੜਾ ਓਰੀਜਨਲ ਕੈਨਵਸ ਆ ਗਿਆ ਇਹਦੇ ਨਾਲ ਦਾ, ਉਹ ਰਬੜ ਸੋਲ ਚ ਆਉਂਦਾ। ਇਹਦਾ ਫਾਇਦਾ ਕੀ ਹੈ?
ਓਕੇ ਵੀਰੇ।
ਜਿਨ੍ਹਾਂ ਨੇ ਜਿਮ ਪਾਣਾ, ਰੈਗੂਲਰ ਪਾਣਾ, ਸਟੂਡੈਂਟਸ ਨੇ, ਹਰੇਕ ਨਾਲ ਇਹ ਕੈਰੀ ਕਰ ਸਕਦੇ ਆਪਾਂ।
ਸਲਿੱਪ ਨਹੀਂ ਕਰੂਗਾ ਬਾਈ।
ਹਾਂ, ਔਰ ਫਲੈਕਸ ਦੇਖੋ ਭਾਜੀ, ਮੋੜ ਕੇ ਜੇਬੀ ਵਾਲੋ ਇਹਨੂੰ, ਕੋਈ ਫਰਕ ਨਹੀਂਗਾ।
ਓਕੇ ਵੀਰੇ।
ਔਰ ਪ੍ਰੋਪਰ ਜੈਨੂਅਨ ਹੈ, ਸਾਰੇ ਸਾਈਜ਼ਸ ਹੈ। ਇਸ ਤੋਂ ਇਲਾਵਾ ਇੱਕ ਤੁਹਾਨੂੰ ਆਈਟਮ ਦਵਾਂਗੇ ਜਿਹੜੀ ਇਸ ਟਾਈਮ ਸਭ ਤੋਂ ਜ਼ਿਆਦਾ ਚੱਲ ਰਹੀ ਹੈ, ਬੈਲਮਨ ਸੀਰੀਜ਼। ਹਲੋ ਭਾਜੀ, ਇਹਦਾ ਰੇਟ ਪਹਿਲਾਂ 1050 ਸੀ, ਇਹਦਾ ਰੇਟ ਇਸ ਟਾਈਮ ਅਸੀਂ ਆਫਰ ਲਾਤਾ ਸਿਰਫ ਔਰ ਸਿਰਫ 850 ਰੁਪਏ।
ਓਕੇ ਵੀਰੇ। ਹਾਂਜੀ।
ਆਓ ਲੈ ਜਾਓ, ਦੋਨੋਂ ਰੰਗ, ਸਾਰੇ ਸਾਈਜ਼ 6 ਤੋਂ ਲੈ ਕੇ 10 ਨੰਬਰ।
ਬੱਲੇ ਬਾਈ। ਠੀਕ ਆ ਵੀਰੇ।
ਇੱਕ ਲਾਸਟ ਔਰ ਫਾਈਨਲ ਆਈਟਮ ਪ੍ਰਿੰਟਡ ਸਨੀਕਰ। ਇਹ ਆਪਾਂ ਪਿਛਲੀਆਂ ਤਿੰਨ ਵੀਡੀਓ 'ਚ ਵੀ ਦਿਖਾਇਆ ਹੈ।
ਓਕੇ ਵੀਰੇ।
ਇਹਦੀ ਰਿਸਪੌਂਸ ਤੁਸੀਂ ਭਰਾਵਾਂ ਨੇ ਦੱਬ ਕੇ ਰਿਸਪੌਂਸ ਦਿੱਤਾ, ਇਸ ਕਰਕੇ ਦੁਬਾਰਾ ਰੀਸਟਾਕ ਕਰ ਲਿਆ ਸੀ। ਕਲਰ ਚੈੱਕ ਕਰ ਲਓ, ਦੋਨੋਂ ਪ੍ਰੀਮੀਅਮ ਕਲਰ ਆਏ ਨੇ। ਔਰ ਜੁੱਤੇ ਵਾਸ਼ੇਬਲ, ਜਿੰਨਾ ਮਰਜ਼ੀ ਬ੍ਰਸ਼ ਮਾਰੋ, ਨਾ ਇਹਦੇ ਧਾਗੇ ਬਾਹਰ ਆਣਗੇ ਨਾ ਕੁਝ।
ਗਾਰੰਟੀ ਆ ਬਾਈ।
ਕਿਉਂਕਿ ਮੇਨ ਤਾਂ ਆਹੀ ਹੁੰਦਾ, ਕਸਟਮਰ ਸਾਨੂੰ ਪੁੱਛਦਾ ਕਿ ਇਹਦੇ ਧਾਗੇ ਤਾਂ ਨਹੀਂ ਬਾਹਰ ਆਣਗੇ। ਕੋਈ ਧਾਗਾ ਵਗੈਰਾ ਕੁਝ ਨਹੀਂ ਬਾਹਰ ਆਊਗਾ।
ਜੇ ਪੀਸ ਨੂੰ ਕੁਝ ਹੋ ਜਾਂਦਾ ਫੇਰ ਵਾਪਸ?
ਬੈਠਾ ਤੁਹਾਡਾ ਭਰਾ ਯਾਰ। ਭਾਜੀ, ਵਾਪਸੀ ਦੀ ਰਿਪੋਰਟ ਪਤਾ ਕੀ ਹੁੰਦੀ, ਮੈਂ ਦੱਸਾਂ। ਜਿੱਦਾਂ ਹੁਣ ਕਈ ਪੀਸ ਨਵੇਂ ਆ, ਕਈਆਂ ਦਾ ਇੱਥੋਂ ਕਰੈਕ ਹੋ ਗਿਆ ਨਵਾਂ ਪੀਸ ਪਾਉਂਦੇ ਪਾਉਂਦੇ, ਉਹ ਵਾਪਸੀ। ਜਿਹੜਾ ਅਗਰ ਸੋਲ ਇਨ ਕੇਸ ਕਰੈਕ ਹੋ ਜਾਂਦਾ ਜਾਂ ਕੁਝ ਹੁੰਦਾ, ਉਹਦੀ ਰਿਪੇਅਰ ਦੀ ਫੁੱਲ ਗਾਰੰਟੀ ਹੈ 6 ਮਹੀਨੇ ਦੀ।
ਓਕੇ ਵੀਰੇ।
ਠੀਕ ਹੈ ਜੀ, ਆਪਾਂ ਐਵੇਂ ਵੀਡੀਓ ਹੀ ਕਹਾਂ ਹਾਂ ਵਾਪਸੀ, ਅਗਰ ਨਹੀਂ ਪੀਸ ਪਾਇਆ, ਪਾਉਂਦੇ ਪਾਉਂਦੇ ਕੁਝ ਹੋ ਗਿਆ, ਉਹ ਨਵਾਂ ਦਊਂਗਾ।
ਜੇ ਭੰਨ ਪੈ ਜਾਂਦਾ ਤਾਂ ਨਵਾਂ ਦਵਾਂਗੇ। ਓਕੇ ਵੀਰੇ। ਓਕੇ।
ਠੀਕ ਹੈ ਜੀ, ਜੇ ਮੈਨੂਫੈਕਚਰਿੰਗ ਡਿਫੈਕਟ ਹੈਗਾ, ਪੀਸ ਨਵਾਂ ਲੈ ਜਾਓ, ਪੁੱਛਣਾ ਵੀ ਨਹੀਂ ਆ ਕੇ ਭਰਾ ਨੂੰ।
ਓਕੇ ਵੀਰੇ।
ਦੋਨੋਂ ਕਲਰ 850 ਰੁਪਏ ਰੇਂਜ ਦੇ ਵਿੱਚ।
ਠੀਕ ਆ ਵੀਰੇ।
ਬਾਕੀ ਸਾਡੇ ਰੈਗੂਲਰ ਹੁਣ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਇੱਕ ਅਸੀਂ ਸਪੈਸ਼ਲ ਹੋਲਸੇਲ ਦੇ ਉੱਤੇ ਵੀਡੀਓ ਦਵਾਂਗੇ। ਜਿੰਨੇ ਤੁਹਾਨੂੰ ਆਰਟੀਕਲ ਦਿਖਾਏ ਹੈ, ਇਹ ਸਾਰੇ ਪ੍ਰਾਈਸਿਸ ਡਿਟੇਲ ਨੇ।
ਓਕੇ ਵੀਰੇ।
ਹੋਲਸੇਲ ਦੇ ਉੱਤੇ ਪ੍ਰੋਪਰ ਤੁਹਾਨੂੰ ਮੈਂ ਗੋਡਾਊਨ ਲੈ ਕੇ ਜਾਊਂਗਾ ਆਪਣੇ ਵੇਅਰ ਹਾਊਸ, ਪ੍ਰੋਪਰ ਰੇਟ ਦਿਖਾਊਂਗਾ, ਮਜ਼ੇ ਦਵਾਂਗੇ ਪੂਰੇ ਰੇਟਾਂ ਦੇ।
ਇਹ ਸਿੰਗਲ ਪੀਸ ਸੀਗੇ, ਹੋਲਸੇਲ ਨਹੀਂ ਦੇਣਾ।
ਇਹ ਸਾਰੇ ਹੀ ਸਿੰਗਲ ਪੀਸਾਂ ਦੇ ਰੇਟ ਦੱਸੇ। ਹੁਣ ਤੁਹਾਨੂੰ ਇੱਕ ਆਈਟਮ ਹੋਰ ਦੇ ਦਿੰਦੇ ਆ, ਬ੍ਰਾਂਡ ਫੇਮਸ ਆਲਡੋ।
ਓਕੇ ਵੀਰੇ।
ਠੀਕ ਹੈ ਭਾਜੀ, ਔਰ ਮੇਨ ਚੀਜ਼ ਭਾਜੀ ਆਹ ਚੈੱਕ ਕਰੋ, ਸਾਲਾ ਬੈਗ ਦਾ ਆਲਡੋ ਦਾ ਯਾਰ, ਫਸਟ ਕਾਪੀ ਹੈ। ਸੋਲ ਦੇ ਉੱਤੇ ਆਲਡੋ ਦੀ ਸਟੈਂਪ, ਅੰਦਰ ਸੈਂਡਲ ਦੇ ਵੀ ਆਲਡੋ ਦੀ ਸਟੈਂਪ।
ਹਾਂਜੀ ਵੀਰੇ।
ਬੱਕਲ ਵਾਲਾ ਸੈਂਡਲ ਆ, ਪਿਸ਼ੋਰੀ ਜੁੱਤੀ ਕਹਿੰਦੇ ਇਹਨੂੰ ਆਪਾਂ।
ਓਕੇ ਵੀਰੇ।
ਇਹ ਜਿਹੜੀ ਆਈਟਮ ਹੈ ਪਹਿਲਾਂ 750 ਸੀਗੀ, ਇਸ ਟਾਈਮ ਅਸੀਂ ਰੇਟ ਡ੍ਰੌਪ ਆਊਟ ਕਰਤਾ ਆਰਟੀਕਲ ਦਾ, ਕੁਆਂਟੀਟੀ ਬਹੁਤ ਜ਼ਿਆਦਾ ਮੰਗਾ ਲਈ ਭਰਾਵਾਂ ਦੇ ਪਿਆਰ ਕਰਕੇ 650 ਰੁਪਏ ਰੇਟ ਕਰਤਾ।
ਓਕੇ ਵੀਰੇ।
ਕਲਰ ਦੋ ਨੇ, ਦੋਨੋਂ ਆਪਣੇ ਕੋਲ ਸਟਾਕ ਦੇ ਵਿੱਚ ਨੇ, ਜਿੰਨੇ ਮਰਜ਼ੀ ਸਾਈਜ਼ ਲਓ, 6 ਤੋਂ ਲੈ ਕੇ 10 ਨੰਬਰ ਤੱਕ। ਦੋਨੋਂ ਕਲਰ ਚੈੱਕ ਆਊਟ ਕਰ ਲਓ ਤੁਸੀਂ। ਇੱਕ ਆਪਣਾ ਬਲੈਕ ਆ ਗਿਆ ਪ੍ਰੀਮੀਅਮ, ਇੱਕ ਆਪਣਾ ਕਾਫੀ ਬਲੈਕ ਆ ਗਿਆ।
ਉਹ
ਦੋਨਾਂ 'ਚ 6 ਤੋਂ ਲੈ ਕੇ 10 ਨੰਬਰ ਤੱਕ ਅਵੇਲੇਬਲ ਨੇ।
ਠੀਕ ਆ ਵੀਰੇ।
ਠੀਕ ਹੈ ਬਾਈ।